ਔਰ ਸਾਧ ਸੰਗਤ, ਸ਼ਬਦ ਸਾਡੇ ਵਾਸਤੇ ਸ਼ੀਸ਼ਾ ਹੈ, ਦਰਪਣ ਹੈ। ਇੱਕ ਸ਼ੀਸ਼ਾ ਸਾਨੂੰ ਚਿਹਰਾ ਦਿਖਾਉਂਦਾ ਹੈ, ਸਰੀਰ ਦਿਖਾਉਂਦਾ ਹੈ। ਇੱਕ ਸ਼ੀਸ਼ਾ ਸ਼ਬਦ ਦਾ ਹੈ ਜਿਹੜਾ ਸਾਨੂੰ ਜ਼ਮੀਰ ਦਿਖਾਉਂਦਾ ਹੈ। ਅਸੀਂ ਸਰੀਰ ਨੂੰ ਸ਼ਿੰਗਾਰਨ ਵਾਸਤੇ ਆਪਣੇ ਘਰ ਵਿੱਚ ਇੱਕ ਤੋਂ ਵੱਧ ਸ਼ੀਸ਼ੇ ਲਾਉਂਦੇ ਹਾਂ, ਸ਼ੀਸ਼ਾ ਵੇਖਣਾ ਪਸੰਦ ਕਰਦੇ ਹਾਂ। ਸ਼ੀਸ਼ੇ ਦੇ ਜ਼ਰੀਏ ਨਾਲ ਅਸੀਂ ਆਪਣੇ ਦਾਗ, ਆਪਣੇ ਵਾਧੂ ਨਿਸ਼ਾਨ ਮਿਟਾਉਣ ਦਾ ਯਤਨ ਕਰਦੇ ਹਾਂ, ਆਪਣੇ ਆਪ ਨੂੰ ਉਜਲਾ ਕਰਦੇ ਹਾਂ, ਸਵਾਰਦੇ ਹਾਂ, ਸ਼ਿੰਗਾਰਦੇ ਹਾਂ। ਉਹ ਸ਼ੀਸ਼ਾ ਸਾਨੂੰ ਚੰਗਾ ਲੱਗਦਾ ਹੈ, ਸਾਡੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ ਫਿਜ਼ੀਕਲੀ। ਪਰ ਜਿਹੜਾ ਸਤਿਗੁਰੂ ਸ਼ੀਸ਼ਾ ਦਿਖਾਉਂਦੇ ਆ, ਉਹ ਕਿਸੇ ਕਿਸੇ ਨੂੰ ਚੰਗਾ ਲੱਗਦਾ ਹੈ। ਔਖਾ ਬੜਾ ਵੇਖਣਾ। ਔਰ ਯਕੀਨ ਕਰਨਾ, ਮੈਂ ਗੁਰੂ ਦੀ ਹਜ਼ੂਰੀ 'ਚ ਬੇਨਤੀ ਕਰਦਾ, ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸੀ ਤੇ ਮੈਨੂੰ ਸ਼ਰਮ ਆ ਰਹੀ ਸੀ ਬਹੁਤ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇਹ ਪਵਿੱਤਰ ਪੌੜੀ ਸ਼ੀਸ਼ਾ ਦਿਖਾ ਰਹੀ ਸੀ ਕਿ ਸਿੱਖੀ ਦੀ ਨਿਸ਼ਾਨੀ ਕੀ ਹੈ, ਸਿੱਖ ਕਿਸ ਤਰ੍ਹਾਂ ਦਾ ਹੁੰਦਾ ਹੈ। ਤੇ ਇਸ ਸ਼ਬਦ ਨੂੰ ਗੁਰਮੁਖਾਂ ਕੋਲੋਂ ਸੁਣਦਿਆਂ ਜਦੋਂ ਮੈਂ ਆਪਣੇ ਆਪ ਨੂੰ ਵੇਖ ਰਿਹਾ ਸੀ ਤੇ ਢੁੱਕ ਨਹੀਂ ਸੀ ਰਿਹਾ ਆਪਣਾ ਆਪਾ। ਸਿੱਖੀ ਦੀ ਨਿਸ਼ਾਨੀ ਪਾਣੀ ਵਰਗੀ ਹੈ, ਜਿਹਦੇ ਸੁਭਾਅ 'ਚ ਸਾਨੂੰ ਦੱਸ ਰਹੇ ਸੀ ਭਾਈ ਗੁਰਦਾਸ ਜੀ ਬਚਨ ਕਿ ਕੀ ਕੀ ਹੁੰਦਾ ਹੈ। ਨੀਵਾਂ ਚੱਲਣਾ ਹੈ, ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਸਾਡੇ ਪੈਰਾਂ ਥੱਲੇ ਧਰਤੀ ਹੈ ਤੇ ਧਰਤੀ ਤੋਂ ਵੀ ਨੀਵਾਂ। ਫਿਰ ਇਸ ਤਰ੍ਹਾਂ ਦਾ ਗੁਣ ਹੈ ਕਿ ਜਿੱਦਾਂ ਦੀ ਸਾਂਝ ਹੁੰਦੀ ਹੈ ਉੱਦਾਂ ਦਾ ਬਣ ਜਾਂਦਾ ਹੈ। ਗਰਮੀ ਦੀ ਸਾਂਝ ਹੈ ਤੱਤਾ ਹੋ ਜਾਂਦਾ, ਸਰਦੀ ਦੀ ਸਾਂਝ ਹੈ ਠੰਡਾ ਹੋ ਜਾਂਦਾ, ਵਿਪਰੀਤ ਨਹੀਂ ਚੱਲਦਾ। ਕਿੱਡੇ ਕਮਾਲ ਦਾ ਗੁਣ ਹੈ ਸਾਧ ਸੰਗਤ। ਹੁਣ ਇੱਕ ਇੱਕ ਗੁਣ ਨੂੰ ਜਦੋਂ ਤੁਸੀਂ ਸਾਰੇ ਸੁਣ ਰਹੇ ਸੀ ਪ੍ਰੇਮ ਦੇ ਨਾਲ, ਗੁਰਮੁਖ ਪਿਆਰੇ ਸੁਣਾ ਰਹੇ ਸੀ, ਤੇ ਮੈਂ ਇੱਕ ਇੱਕ ਗੁਣ ਆਪਣੇ ਚੋਂ ਲੱਭਣ ਦਾ ਯਤਨ ਕਰ ਰਿਹਾ ਸੀ ਤੇ ਇੱਕ ਵੀ ਗੁਣ ਨਜ਼ਰ ਨਹੀਂ ਆਉਂਦਾ। ਸੁਭਾਅ ਮੇਲ ਹੀ ਨਹੀਂ ਖਾ ਰਿਹਾ ਸਿੱਖ ਦਾ, ਬਾਕੀ ਸਿੱਖਾਂ ਨਾਲ ਮੇਰਾ ਸੁਭਾਅ ਮੇਲ ਹੀ ਨਹੀਂ ਖਾ ਰਿਹਾ। ਆਪਣੀ ਹਉਮੈ ਉਹ ਨੀਵਾਂ ਹੋਣ ਹੀ ਨਹੀਂ ਦੇ ਰਹੀ, ਉਹ ਸਾਨੂੰ ਆਲੇ ਦੁਆਲੇ ਅਨੁਸਾਰ ਢਲਣ ਹੀ ਨਹੀਂ ਦੇ ਰਹੀ ਵੀ ਗੁਰਸਿੱਖਾਂ 'ਚ ਗਏ ਆ ਉਹਨਾਂ ਵਰਗਾ ਹੋਣ ਦਾ ਯਤਨ ਕਰ। ਮੈਂ ਕਹਿੰਦਾ ਨਹੀਂ, ਮੈਂ ਤੇ ਨਹੀਂ ਬਦਲਦਾ ਭਾਈ। ਹਉਮੈ ਝੁਕਣ ਹੀ ਨਹੀਂ ਦੇ ਰਹੀ। ਫਿਰ ਕਮਾਲ ਦੀ ਗੱਲ ਵੀ ਪਾਣੀ ਤਪ ਵੀ ਜਾਵੇ ਨਾ, ਤਪ ਵੀ ਜਾਵੇ ਤਾਂ ਵੀ ਉਹਦੇ ਅੰਦਰ ਇੱਕ ਸ਼ਮਤਾ ਹੈ, ਉਹਦੇ ਅੰਦਰ ਇੱਕ ਕੈਪੇਬਿਲਿਟੀ ਹੈ ਕਿ ਉਹ ਅੱਗ ਦੇ ਭਾਂਬੜਾਂ ਨੂੰ ਠੰਡਾ ਕਰ ਦਿੰਦਾ ਹੈ। ਪਾਣੀ 100 ਡਿਗਰੀ ਤੇ ਵੀ ਤਪ ਰਿਹਾ ਹੋਵੇ ਤੇ ਜਦੋਂ ਉਹਨੂੰ ਅੱਗ ਦੇ ਭਾਂਬੜਾਂ ਤੇ ਪਾਈਏ ਤੇ ਉਹ ਬਲਦੇ ਭਾਂਬੜਾਂ ਨੂੰ ਸ਼ਾਂਤ ਕਰ ਦਿੰਦਾ, ਬੁਝਾ ਦਿੰਦਾ ਅੱਗ।
ਜਦੋਂ ਆਪਣੇ ਸੁਭਾਅ 'ਚੋਂ ਵੇਖਦੇ ਹਾਂ ਤੇ ਅੱਗ ਬੁਝਾਉਣ ਦੀ ਬਜਾਏ ਅੱਗ ਲਾਉਣ ਵਾਲਾ ਸੁਭਾਅ ਬਣ ਜਾਂਦਾ ਹੈ। ਗੁਰਸਿੱਖੀ ਦੀ ਇਹ ਨਿਸ਼ਾਨੀ। ਸ਼ਬਦ ਧੰਨ ਨੇ ਗੁਰਸਿੱਖ ਜਿਹੜੇ ਪੜ੍ਹਦੇ ਆ, ਸੁਣਦੇ ਆ, ਬਹੁਤ ਔਖਾ ਹੈ ਸਾਧ ਸੰਗਤ, ਯਕੀਨ ਕਰਿਓ। ਇਹੀ ਕਾਰਨ ਹੈ ਕਿ ਬਹੁਤੀ ਵਾਰੀ ਮਨ ਲਾਉਂਦੇ ਹੀ ਨਹੀਂ ਇਸ ਪਾਸੇ, ਮੈਂ ਤੇ ਲਾਉਂਦਾ ਹੀ ਨਹੀਂ। ਜਦੋਂ ਬਹੁਤੀਆਂ ਚੋਟਾਂ ਵੱਜਦੀਆਂ ਤੇ ਡਰ ਆਉਣ ਲੱਗ ਪੈਂਦਾ। ਤੁਸੀਂ ਧੰਨ ਹੋ ਗੁਰਸਿੱਖ ਜਿਹੜੇ ਸ਼ਬਦ ਨੂੰ ਸੁਣਦੇ ਹੋ ਤੇ ਸ਼ਬਦ ਨੂੰ ਪੜ੍ਹਦੇ ਹੋ, ਮੈਂ ਤੁਹਾਡੇ ਚਰਨਾਂ ਤੇ ਨਮਸਕਾਰ ਕਰਦਾ। ਇਸ ਸ਼ੀਸ਼ੇ ਨੇ ਦਿਖਾ ਦਿੱਤਾ ਜੋ ਗੁਰਮੁਖਾਂ ਨੇ ਸੁਣਾਇਆ ਵੀ ਸੱਜਣਾ ਤੂੰ ਸਿੱਖ ਬਣਿਆ ਕਿ ਨਹੀਂ ਬਣਿਆ। ਗੁਰਸਿੱਖੀ ਦੀ ਇਹ ਨਿਸ਼ਾਨੀ। ਉਹ ਸਾਰੀਆਂ ਨਿਸ਼ਾਨੀਆਂ ਤੁਸੀਂ ਨਾਲ ਨਾਲ ਪੜ੍ਹ ਰਹੇ ਸੀ, ਇੱਥੋਂ ਬਾਣੀ ਵਿੱਚੋਂ ਪੰਕਤੀਆਂ ਆ ਰਹੀਆਂ ਸੀ, ਅਰਥ ਵੀ ਪੜ੍ਹ ਰਹੇ ਸੀ ਤੁਸੀਂ। ਧੰਨ ਗੁਰਸਿੱਖ ਜਿਨ੍ਹਾਂ ਦੇ ਉੱਤੇ ਉਹ ਨਿਸ਼ਾਨੀਆਂ ਢੁਕਦੀਆਂ ਨੇ। ਆਪਣੇ ਜੀਵਨ ਚੋਂ ਮੈਂ ਢੂੰਡਣ ਦਾ ਯਤਨ ਕਰ ਰਿਹਾ, ਨਹੀਂ ਲੱਭ ਰਹੀਆਂ। ਬਾਬਾ ਬੁੱਢਾ ਜੀ ਦੇ ਮੈਨੂੰ ਬਚਨ ਚੇਤੇ ਆਏ। ਵੇਖੋ, ਨਿਸ਼ਾਨੀਆਂ ਤੋਂ ਬਿਨਾਂ ਹੀ ਚਿਹਨ ਨਜ਼ਰ ਨਹੀਂ ਆ ਰਹੇ, ਲੱਛਣ ਨਜ਼ਰ ਨਹੀਂ ਆ ਰਹੇ, ਪਰ ਫਿਰ ਵੀ ਮੈਂ ਆਪਣੇ ਆਪ 'ਚ ਸੈਟਿਸਫਾਈ ਹਾਂ ਕਿ ਮੈਂ ਸਿੱਖ ਹਾਂ। ਆਪਣੇ ਆਪ ਨੂੰ ਥਾਪੜਾ ਦੇ ਰਿਹਾ, ਆਪਣੀ ਪਿੱਠ ਥੱਪ ਥਪਾ ਰਿਹਾ, ਆਪਣੇ ਆਪ 'ਚ ਮਹਿਸੂਸ ਕਰੀ ਬੈਠਾ, ਮਾਣ ਮਹਿਸੂਸ ਕਰ ਰਿਹਾ ਮੈਂ ਸਿੱਖ ਹਾਂ। ਨਿਸ਼ਾਨੀ ਤੇ ਸਿੱਖ ਵਾਲੀ ਨਜ਼ਰ ਨਹੀਂ ਆ ਰਹੀ। ਸਿੱਖ ਦੀਆਂ ਤੇ ਨਿਸ਼ਾਨੀਆਂ ਦੱਸੀਆਂ ਹੁਣੇ ਤੇ ਨਿਸ਼ਾਨੀ ਇੱਕ ਵੀ ਨਹੀਂ ਨਜ਼ਰ ਆ ਰਹੀ, ਸਿਰਫ ਕੱਪੜੇ ਬਦਲ ਕੇ ਸੋਚੀ ਜਾ ਰਹੇ ਹਾਂ ਕਿ ਮੈਂ ਸਿੱਖ ਹਾਂ। ਗੁਰਮੁਖ ਪਿਆਰੇ ਸ਼ਬਦ ਪੜ੍ਹ ਰਹੇ ਸੀ ਤੇ ਮੈਂ ਸੋਚ ਰਿਹਾ ਸੀ ਨਾਲ ਨਾਲ ਬਾਬਾ ਬੁੱਢਾ ਜੀ ਚੇਤੇ ਆਏ। 125 ਵਰਿਆਂ ਤੱਕ ਗੁਰੂ ਨਾਨਕ ਦੇ ਦਰ ਦੀ ਸੇਵਕ ਰਹੇ। ਮਨ ਨੀਵਾਂ ਮੱਤ ਉੱਚੀ। ਸਿੱਖ ਦਾ ਗੁਣ ਵੇਖੋ, ਮਨ ਨੀਵਾਂ ਤੇ ਮੱਤ ਉੱਚੀ, ਗੁਰਸਿੱਖੀ ਦੀ ਇਹ ਨਿਸ਼ਾਨੀ। ਪਰ ਦੁਨੀਆ ਦੇ ਵਿੱਚ ਸਭ ਤੋਂ ਪਹਿਲੀ ਵਾਰ ਹਰਮੰਦਰ ਸਾਹਿਬ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠਣ ਦਾ, ਸੇਵਾ ਸੰਭਾਲ ਦਾ ਜੇ ਸਭ ਤੋਂ ਪਹਿਲੀ ਵਾਰ ਦੁਨੀਆ 'ਚ ਮਾਣ ਝੋਲੀ 'ਚ ਪਿਆ ਤੇ ਉਹ ਦੀਰਘ ਸੋਚ ਤੋਂ ਬਾਅਦ, ਲੰਬੀ ਵਿਚਾਰ ਤੋਂ ਬਾਅਦ, ਡੂੰਘੇ ਚਿੰਤਨ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਦੀ ਝੋਲੀ 'ਚ ਪਾਇਆ। ਬੜੀ ਚੋਣ ਕਮਾਲ ਦੀ ਸੀ। ਤੁਸੀਂ ਵੇਖੋ ਨਾ, ਇਹਦਾ ਮਤਲਬ ਸਾਰੇ ਸਿੱਖਾਂ 'ਚੋਂ ਇੱਕ ਚੁਣਿਆ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਪਾਤਸ਼ਾਹਾਂ ਜੀ ਨੂੰ ਗੁਰਤਾ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾਂਦੀਆਂ ਰਹੀਆਂ। ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ।
ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਨੂੰ ਵਿੱਦਿਆ ਪੜ੍ਹਾਈ, ਗੁਰੂ ਅਰਜਨ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਬੜੇ ਗੁਣੀ, ਬੜੇ ਵਿਦਵਾਨ, ਬੜੇ ਸਨਮਾਨਯੋਗ, ਉੱਤਮ ਪ੍ਰਬੰਧਕ, ਉੱਤਮ ਸੇਵਕ, ਜਿਨ੍ਹਾਂ ਨੇ ਇੱਕ ਲਹਿਰ ਕ੍ਰੀਏਟ ਕੀਤੀ ਕੌਮ ਦੇ ਅੰਦਰ। ਗੁਰੂ ਹਰਗੋਬਿੰਦ ਸਾਹਿਬ ਜੀ ਜੇਲ੍ਹ ਵਿੱਚ ਨੇ ਤੇ ਕਿੱਦਾਂ ਦੀ ਅਗਵਾਈ ਕਰਦੇ ਰਹੇ ਜੀ ਉਹ। ਸੰਗਤਾਂ ਦੇ ਕਾਫਲੇ, ਕਿੱਦਾਂ ਦਾ ਪ੍ਰੋਟੈਸਟ ਸੀ, ਸ਼ਬਦ ਨਾਲ ਵੀ ਜੋੜਿਆ, ਹਕੂਮਤ ਨੂੰ ਵੀ ਹਿਲਾ ਕੇ ਰੱਖ ਦਿੱਤਾ। ਬੜੇ ਕਮਾਲ ਦੇ ਆਗੂ ਨੇ, ਹਰ ਗੁਣ ਵਿੱਚ ਨਿਪੁੰਨ ਨੇ ਜੀ। ਉਹਨਾਂ ਵਰਗਾ ਸੇਵਕ ਕੋਈ ਨਹੀਂ, ਉਹਨਾਂ ਵਰਗਾ ਸਿੱਖ ਕੋਈ ਨਹੀਂ, ਉਹਨਾਂ ਵਰਗਾ ਪ੍ਰਬੰਧਕ ਕੋਈ ਨਹੀਂ, ਉਹਨਾਂ ਵਰਗਾ ਆਗੂ ਕੋਈ ਨਹੀਂ, ਉਹਨਾਂ ਵਰਗੀ ਰੂਹਾਨੀ ਕਮਾਈ ਕਿਸੇ ਦੀ ਨਹੀਂ, ਉਹਨਾਂ ਵਰਗੀ ਪਦਵੀ ਕਿਸੇ ਦੀ ਨਹੀਂ। ਜਿੰਨੇ ਗੁਣ ਗਿਣੀਏ ਥੋੜ੍ਹੇ ਨੇ। ਪਰ ਜਦੋਂ ਜ਼ਿੰਦਗੀ ਦਾ ਉਹ ਪੜਾਅ ਆਇਆ, ਜਦੋਂ ਆਖਰੀ ਸਾਹ ਲੈਣੇ ਸੀ, ਸਤਿਗੁਰੂ ਜੀ ਦਾ ਧਿਆਨ ਧਰਿਆ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਬੌੜੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਰਮਦਾਸ ਨਗਰ, ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਉੱਤੇ ਲਾਸਟ ਪਿੰਡ ਹੈ, ਤੁਸੀਂ ਜਿਹੜੀ ਬਣੀ ਹੋਈ ਹੈ, ਬੰਨ ਬਣਿਆ ਹੋਇਆ ਜਿੱਥੇ ਮੋਰਚਾ ਬੰਦੀ ਹੈ, ਬਿਲਕੁਲ ਉੱਥੇ ਪਰਲੇ ਪਾਸੇ ਕੁਝ ਮੀਟਰਾਂ ਦੀ ਵਿੱਥ ਉੱਤੇ ਪਾਕਿਸਤਾਨ ਹੈ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਪਹੁੰਚੇ ਉੱਥੇ। ਬਾਬਾ ਬੁੱਢਾ ਜੀ ਅੰਤਮ ਸਾਹਾਂ ਉੱਤੇ ਨੇ ਸਰੀਰ ਕਰਕੇ। ਗੁਰਦੇਵ ਜੀ ਨੇ ਕਿੰਨਾ ਸਨਮਾਨ ਤੁਸੀਂ ਵੇਖੋ ਨਾ ਜੀ, ਆਪਣੀ ਗੋਦੀ 'ਚ ਸੀਸ ਰੱਖਿਆ, ਜਪਜੀ ਸਾਹਿਬ ਪੜ੍ਹਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਇੱਕ ਇੱਕ ਬਚਨ ਬਾਬਾ ਬੁੱਢਾ ਜੀ ਦੇ ਜੀਵਨ 'ਚੋਂ ਝਲਕ ਰਿਹਾ, ਇੱਕ ਇੱਕ ਬਚਨ। ਜਦੋਂ ਇਹ ਸੰਪੂਰਨਤਾ ਹੁੰਦੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਹੁਣ ਇਹ ਹੈ ਸ਼ਬਦ ਦਾ ਸ਼ੀਸ਼ਾ ਜਿਹਦੇ ਵਿੱਚੋਂ ਬਾਬਾ ਬੁੱਢਾ ਜੀ ਦਾ ਇਨ ਬਿਨ ਚਿਹਰਾ ਦਿਸ ਰਿਹਾ। ਸ਼ੁਕਰ ਵਿੱਚ ਸੀਸ ਝੁਕਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੰਨਾ ਆਦਰ ਕਰਦੇ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਨੂੰ ਸਨਮਾਨ ਨਾਲ ਬਾਬਾ ਜੀ ਕਹਿੰਦੇ ਸੀ। ਗੁਰੂ ਘਰ ਦੇ ਗ੍ਰੰਥੀ ਦਾ ਕੀ ਆਦਰ ਹੁੰਦਾ, ਉਹ ਵੀ ਸਾਨੂੰ ਸਿੱਖਣ ਨੂੰ ਮਿਲਦਾ ਸਾਧ ਸੰਗਤ। ਇੱਥੋਂ ਤੱਕ ਕਿ ਬਾਬਾ ਬੁੱਢਾ ਜੀ ਦੀ ਪਾਲਕੀ ਨੂੰ ਮੋਢਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਾਇਆ। ਇੱਕ ਵਾਰੀ ਬਜ਼ੁਰਗ ਹੋ ਗਏ ਤੇ ਮਹਾਰਾਜ ਕਹਿਣ ਲੱਗੇ ਵੀ ਬਾਬਾ ਬੁੱਢਾ ਜੀ ਤੁਸੀਂ ਬਿਰਧ ਹੋ ਗਏ ਹੋ, ਤੁਸੀਂ ਝਬਾਲ ਤੋਂ ਚੱਲ ਕੇ ਦਰਸ਼ਨਾਂ ਲਈ ਆਉਂਦੇ ਹੋ, ਹੁਣ ਤੁਸੀਂ ਨਾ ਆਇਆ ਕਰੋ, ਅਸੀਂ ਤੁਹਾਡੇ ਕੋਲ ਆ ਜਾਇਆ ਕਰਾਂਗੇ।
ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਨਹੀਂ ਮਹਾਰਾਜ, ਪਿਆਸੇ ਨੂੰ ਹੀ ਖੂਹ ਕੋਲ ਆਉਣ ਦਿਓ। ਗੁਰੂ ਸਾਹਿਬ ਕਹਿਣ ਲੱਗੇ, ਫਿਰ ਜੇ ਤੁਸੀਂ ਜ਼ਰੂਰ ਆਉਣਾ ਤੇ ਇੱਕ ਸਾਡੀ ਵੀ ਸ਼ਰਤ ਹੈ ਕਿ ਪਾਲਕੀ ਦਾ ਪ੍ਰਬੰਧ ਕਰਦੇ ਹਾਂ, ਤੁਸੀਂ ਪਾਲਕੀ ਵਿੱਚ ਬੈਠ ਕੇ ਆ ਜਾਇਆ ਕਰੋ। ਪਾਲਕੀ ਦਾ ਪ੍ਰਬੰਧ ਕਰ ਦਿੱਤਾ। ਸਿੱਖ ਮੋਢਿਆਂ ਤੇ ਪਾਲਕੀ ਚੁੱਕ ਕੇ ਲਿਆ ਰਹੇ ਸੀ ਤੇ ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਅੱਗੋਂ ਵਾਲੀ ਗਏ। ਵੇਖੋ, ਸਰੀਰਕ ਮਜਬੂਰੀ ਹੋ ਗਈ ਤੇ ਇਹ ਅਵਗਿਆ ਨਹੀਂ ਕਿ ਗੁਰੂ ਸਾਹਿਬ ਦੇ ਕੋਲ ਪਾਲਕੀ 'ਚ ਬਹਿ ਕੇ ਜਾਣਾ। ਅਵਗਿਆ ਕਈ ਵਾਰੀ ਨਾ ਅਸੀਂ ਇਹਨੂੰ ਸੋਚਣ ਲੱਗ ਪੈਂਦੇ ਹਾਂ, ਮਹਾਰਾਜ ਨੂੰ ਪਤਾ ਹੈ ਕਿ ਸਰੀਰਕ ਮਜਬੂਰੀ ਹੈ, ਬਿਰਧ ਹੋ ਗਏ ਨੇ। ਬਾਬਾ ਬੁੱਢਾ ਜੀ ਦੀ ਪਾਲਕੀ ਆ ਰਹੀ ਸੀ ਤੇ ਗੁਰੂ ਹਰਗੋਬਿੰਦ ਸਾਹਿਬ, ਹੁਣ ਬਾਬਾ ਜੀ ਪਾਲਕੀ 'ਚ ਨੇ, ਗੁਰੂ ਹਰਗੋਬਿੰਦ ਸਾਹਿਬ ਆਪ ਅੱਗੋਂ ਦੀ ਗਏ ਤੇ ਪਾਲਕੀ ਨੂੰ ਮੋਢਾ ਲਾ ਦਿੱਤਾ। ਤੇ ਬਾਬਾ ਜੀ ਨੂੰ ਪਤਾ ਨਾ ਚੱਲਦਾ ਕਿਤੇ, ਰੂਹਾਨੀ ਤੌਰ ਤੇ ਜੁੜੇ ਹੋਏ ਉਹਨਾਂ ਨੇ ਕਿਹਾ, ਮਹਾਰਾਜ ਜਾਂ ਤੇ ਪਾਲਕੀ ਛੱਡ ਦਿਓ ਜਾਂ ਮੈਂ ਪਾਲਕੀ 'ਚੋਂ ਛਾਲ ਮਾਰ ਦਿਆਂ, ਤੁਹਾਡੇ ਚਰਨਾਂ ਤੇ ਡਿੱਗਾਂਗਾ। ਮੈਂ ਸਿਰਫ ਇਹ ਦੱਸ ਰਿਹਾ ਵੀ ਕਿੰਨਾ ਸਨਮਾਨ, ਕਿੰਨੀ ਆਦਰਯੋਗ ਸ਼ਖਸੀਅਤ ਹੈ, ਪਰ ਗੁਰਸਿੱਖੀ ਦੀ ਨਿਸ਼ਾਨੀ ਕੀ ਹੈ? ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ। ਧਰਤੀ ਤੋਂ ਵੀ ਨੀਵਾਂ, ਜਿਹੜੀ ਪੈਰਾਂ ਵਿੱਚ ਆ ਉਹਦੇ ਤੋਂ ਵੀ ਨੀਵਾਂ ਜੀ, ਇਹ ਹੈ ਗੁਰਸਿੱਖੀ ਦੀ ਨਿਸ਼ਾਨੀ। ਹੁਣ ਐਸੀ ਸਨਮਾਨਯੋਗ ਸ਼ਖਸੀਅਤ ਜਿਨ੍ਹਾਂ ਵਾਸਤੇ ਮਹਾਰਾਜ ਆਪ ਚੱਲ ਕੇ ਆਉਂਦੇ ਆ, ਪਾਲਕੀ ਨੂੰ ਮੋਢਾ ਤੱਕ ਲਾਉਂਦੇ ਆ, ਉਹਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਆਖਰੀ ਸਾਹਾਂ ਤੇ ਕਿ ਬਾਬਾ ਬੁੱਢਾ ਜੀ, ਕੋਈ ਮਨ ਦੀ ਚਾਹਤ ਹੈ? ਸਰੀਰ ਛੱਡਣ ਦਾ ਵੇਲਾ ਆ ਗਿਆ, ਕੋਈ ਮਨ ਦੀ ਤਮੰਨਾ ਹੈ? ਤੁਸੀਂ ਵੇਖੋ, ਜਿਨ੍ਹਾਂ ਨੇ 125 ਵਰਿਆਂ ਦੀ ਸਰੀਰਕ ਆਰਬਲਾ ਤੱਕ ਗੁਰੂ ਘਰ ਦੀ ਇੰਨੀ ਟਹਿਲ ਕਮਾਈ ਹੋਵੇ, ਆਸਾਂ ਤੇ ਮੁੱਕ ਗਈਆਂ ਹੋਣਗੀਆਂ, ਚਾਹਤਾਂ ਤੇ ਮੁੱਕ ਗਈਆਂ ਹੋਣਗੀਆਂ। ਏਡੀ ਸਨਮਾਨ ਵਾਲੀ ਸ਼ਖਸੀਅਤ, ਉਹਨਾਂ ਦੀਆਂ ਤੇ ਅੰਦਰੋਂ ਜਿੰਨੀਆਂ ਵੀ ਹੁਣ ਅਸੀਂ ਸੰਸਾਰੀ ਤੌਰ ਦੇ ਉੱਤੇ ਸਾਡੀਆਂ ਬੜੀਆਂ ਉਮੰਗਾਂ ਨੇ, ਬੜੀਆਂ ਚਾਹਤਾਂ ਨੇ, ਅਸੀਂ ਇਹਨਾਂ ਆਸਾਂ ਵਿੱਚ ਹੀ ਬੱਝੇ ਹੋਏ ਹਾਂ। ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਪਰ ਬਾਬਾ ਬੁੱਢਾ ਜੀ ਤੇ ਉਹ ਸ਼ਖਸੀਅਤ ਨੇ ਜਿਨ੍ਹਾਂ ਦੀਆਂ ਆਸਾਂ ਮੁੱਕ ਗਈਆਂ ਨੇ, ਆਸਾਂ ਜਿੱਤੀਆਂ ਹੋਈਆਂ ਜਿਹਨਾਂ। ਮਹਾਰਾਜ ਪੁੱਛਦੇ ਆ, ਕੋਈ ਆਸਾ ਹੈ, ਕੋਈ ਚਾਹਤ ਹੈ? ਤੇ ਬਾਬਾ ਬੁੱਢਾ ਜੀ ਜੋ ਜਵਾਬ ਦਿੰਦੇ ਆ ਨਾ ਜੀ, ਇਹ ਗੁਰਸਿੱਖੀ ਦੀ ਨਿਸ਼ਾਨੀ ਹੈ। ਫਿਰ ਪਤਾ ਲੱਗੇਗਾ ਕਿ ਮੈਂ ਸਿੱਖ ਬਣਨ ਦੇ ਕਾਬਲ ਹੋਇਆ ਕਿ ਨਹੀਂ ਹੋਇਆ। ਉਹਨਾਂ ਨੇ ਹੱਥ ਜੋੜ ਕੇ ਕਿਹਾ, ਹੇ ਸੱਚੇ ਪਾਤਸ਼ਾਹ, ਜੇ ਤੁੱਠੇ ਹੋ ਨਾ ਤੇ ਇੱਕ ਕਿਰਪਾ ਕਰ ਦਿਓ। ਸਾਰੀ ਸੰਗਤ ਵੀ ਹੈਰਾਨ ਹੋਈ ਕਿ ਬਾਬਾ ਜੀ ਅਜੇ ਕਿਹੜੀ ਕਿਰਪਾ ਦੀ ਲਾਲਸਾ ਰੱਖਦੇ ਆ। ਤੇ ਬਾਬਾ ਬੁੱਢਾ ਜੀ ਨੇ ਕਿਹਾ, ਮਹਾਰਾਜ ਇੱਕ ਵਾਰੀ ਆਪਣੀ ਰਸਨਾ ਤੋਂ ਕਹਿ ਦਿਓ ਕਿ ਬੁੱਢਿਆ ਤੂੰ ਸਿੱਖ ਬਣ ਗਿਆ। ਇੱਕ ਵਾਰੀ ਤੁਸੀਂ ਕਹਿ ਦਿਓ ਮਹਾਰਾਜ, ਤੁਸੀਂ ਪ੍ਰਵਾਨ ਕਰ ਲਵੋ ਕਿ ਬੁੱਢਿਆ ਤੂੰ ਸਿੱਖ ਬਣ ਗਿਆ, ਤੇ ਮੈਂ ਸੁਰਖਰੂ ਹੋ ਕੇ ਸੰਸਾਰ ਤੋਂ ਜਾਵਾਂ ਕਿ ਮੇਰੇ ਗੁਰੂ ਨੇ ਮੈਨੂੰ ਸਿੱਖ ਤਸਲੀਮ ਕਰ ਲਿਆ।